ਹਾਂਜੀ ਸਰ, ਚੋਹਲਾ ਸਾਹਿਬ ਪਹੁੰਚੇ ਜੀ ਅੱਜ, ਨਸ਼ਾ ਤਸਕਰ ਦਾ ਜਿਹੜਾ ਘਰ ਢਾਇਆ ਗਿਆ, ਸਰ ਕੀ ਮਾਮਲਾ?
ਹਾਂਜੀ, ਜਿਹੜੀ ਆਪਣੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਵੀ ਡਰੱਗ ਵੇਚਣ ਵਾਲੇ ਹੈਗੇ ਆ, ਜਿਨ੍ਹਾਂ ਨੇ ਆਪਣੇ ਸਾਰੇ ਅ, ਪਿੰਡਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਖਰਾਬ ਕੀਤਾ ਹੈ, ਉਹਨਾਂ ਦੀ ਜਿਹੜੀ ਪ੍ਰਾਪਰਟੀ ਇਲੀਗਲ ਜਗ੍ਹਾ ਤੇ ਬਣੀ ਹੁੰਦੀ, ਇਲੀਗਲ ਤਰੀਕੇ ਨਾਲ ਬਣੀ ਹੁੰਦੀ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਡਿਮੋਲਿਸ਼ ਕਰਾਉਂਦੇ ਹਾਂ। ਸੋ ਇਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਇੱਥੇ ਆਏ ਹਾਂ ਚੋਹਲਾ ਸਾਹਿਬ ਦੇ ਵਿੱਚ। ਇੱਕ ਨਸ਼ਾ ਤਸਕਰ ਹੈਗਾ ਜਿਹਦਾ ਨਾਮ ਸੁਖਚੈਨ ਸਿੰਘ ਹੈ, ਜਿਹਦੇ ਤੇ ਬਾਰਾਂ ਪਰਚੇ ਆਪ ਤੇ ਹੈਗੇ ਹੈ, ਜਿਹੜਾ ਇਸ ਵੇਲੇ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈਗਾ। ਇਹਦੀ ਮਦਰ ਹੈਗੀ ਹੈ ਧਰਮਿੰਦਰ ਕੌਰ।
ਹਾਂਜੀ ਸਰ।
ਉਹਦੇ ਤੇ ਸੱਤ ਪਰਚੇ ਹੈਗੇ, ਉਹ ਵੀ ਜਿਹੜੀ ਹੈ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਹੈ। ਇਹਦੀ ਵਾਈਫ ਦੇ ਵੀ ਦੋ ਪਰਚੇ ਹੈਗੇ, ਯਾਨੀ ਕਿ ਸਾਰੇ ਟੱਬਰ ਤੇ ਜਿਹੜੇ ਹੈਗੇ ਕੁੱਲ ਮਿਲਾ ਕੇ ਵੀਹ ਤੋਂ ਵੀ ਜ਼ਿਆਦਾ ਐਨਡੀਪੀਐਸ ਦੇ ਪਰਚੇ ਹੈਗੇ, ਲੇਟੈਸਟ ਪਰਚੇ ਵੀ ਇਹਨਾਂ ਤੇ ਹੈਗੇ। ਸੋ ਜਿਹੜੀ ਇਹ ਜ਼ਮੀਨ ਹੈਗੀ ਹੈ, ਇਹਨੂੰ ਪ੍ਰੋਪਰ ਪ੍ਰੋਸੀਜਰ ਨਾਲ ਆਇਡੈਂਟੀਫਾਈ ਕੀਤਾ ਗਿਆ। ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਿਹੜੀ ਹੈ ਸਰਕਾਰੀ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕਰਕੇ ਜਿਹੜੀ ਹੈ ਇਹ ਪ੍ਰਾਪਰਟੀ ਬਣਾਈ ਹੋਈ ਸੀ। ਇਹਨਾਂ ਨੂੰ ਪ੍ਰੋਪਰ ਸਰਕਾਰੀ ਕਾਰਵਾਈ ਕਰਕੇ, ਨੋਟਿਸ ਵਗੈਰਾ ਦੇ ਕੇ ਤੇ ਫਿਰ ਡਿਮੋਲਿਸ਼ ਅੱਜ ਕੀਤਾ ਗਿਆ।
ਸਰ, ਕੀ ਕਹਿਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਜਿਹਨਾਂ ਨੇ ਨਸ਼ਾ ਤਸਕਰੀ ਵੇਚ ਕੇ ਜਿਹੜਾ ਕਿ ਪ੍ਰਾਪਰਟੀ ਬਣਾਈ, ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਸਾਡਾ ਇੱਕੋ ਹੀ ਮੈਸੇਜ ਹੈ ਕਿ ਜੋ ਵੀ ਵਿਅਕਤੀ ਸਾਡੀ ਜਨਰੇਸ਼ਨਸ ਨੂੰ ਖਰਾਬ ਕਰੇਗਾ, ਸਾਡੀ ਪੀੜ੍ਹੀਆਂ ਨੂੰ ਖਰਾਬ ਕਰੇਗਾ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅੱਗੇ ਵੀ ਕਰਦੇ ਰਹਾਂਗੇ। Thank you.